ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਿਲਾ ਚੌਥਾ, ਅਸ਼ਟਪਦੀਆਂ, ਘਰ ਗਿਆਰਵਾਂ। Ek Onkar ਸਤਿਗੁਰ ਪ੍ਰਸਾਦ। ਆਪੈ ਆਪ ਖਾਏ ਹਉ ਮੇਟੈ, ਅਨਦਿਨ ਹਰ ਰਸ ਗੀਤ ਗਵਈਆ। ਗੁਰਮੁਖ ਪਰਚੈ ਕੰਚਨ ਕਾਇਆ, ਨਿਰਭਉ ਜੋਤੀ ਜੋਤ ਮਲਈਆ। ਹੇ ਭਾਈ, ਜਿਹੜਾ ਮਨੁੱਖ ਹਰ ਵੇਲੇ ਹਰੀ ਨਾਮ ਰਸ ਤੇ ਗੀਤ ਗਾਉਂਦਾ ਰਹਿੰਦਾ, ਉਹ ਪਰਮਾਤਮਾ ਦੇ ਵਿੱਚ ਆਪਣਾ ਆਪ ਲੀਨ ਕਰ ਲੈਂਦਾ। ਤੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਹਰੀ ਨਾਮ 'ਚ ਪਰਚਿਆ ਭਾਈ, ਤੇ ਵਿਕਾਰਾਂ ਤੋਂ ਬਚੇ ਰਹਿਣ ਕਰਕੇ ਉਸਦਾ ਸਰੀਰ ਸੋਨੇ ਵਰਗਾ ਸ਼ੁੱਧ ਹੋ ਜਾਂਦਾ। ਮੈਂ ਹਰ ਹਰ ਨਾਮ ਆਧਾਰ ਰਮਈਆ, ਕਿਨ ਪਲ ਰਹਿ ਨਾ ਸਕਉ ਬਿਨ ਨਾਵੈ। ਗੁਰਮੁਖ ਹਰ ਹਰ ਪਾਠ ਪੜਈਆ। ਰਹਾਉ। ਹੇ ਭਾਈ, ਹਰੀ ਦਾ ਨਾਮ ਹੀ ਮੇਰੇ ਲਈ ਜ਼ਿੰਦਗੀ ਦਾ ਆਸਰਾ ਹੈ। ਮੈਂ ਹੁਣ ਉਸ ਦੇ ਨਾਮ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ। ਰਹਾਉ। ਏਕ ਗਿਰਾ ਦਸ ਦਵਾਰ ਹੈ ਜਾ ਕੇ, ਐ ਨਿਸ ਤਸਕਰ ਪੰਚ ਚੋਰ ਲਗਈਆ। ਧਰਮ ਅਰਥ ਸਭ ਹੇਰ ਲੈ ਜਾਵ ਹੈ, ਮਨਮੁਖ ਅੰਧਲੇ ਖਬਰ ਨਾ ਪਈਆ। ਹੇ ਭਾਈ, ਮਨੁੱਖਾ ਸਰੀਰ ਇੱਕ ਅਜਿਹਾ ਘਰ ਹੈ, ਇਸ ਦੇ ਦਰ ਦਰਵਾਜ਼ੇ ਨੇ, ਪਰ ਦਿਨ ਰਾਤ ਇਹਨਾਂ ਦਰਵਾਜ਼ਿਆਂ ਰਾਹੀਂ ਵਿਕਾਰ ਅੰਦਰ ਆਉਂਦੇ ਨੇ। ਇਹ ਧਰਮ ਅਰਥ ਚੰਗੇ ਗੁਣ ਲੈ ਗਏ ਨੇ, ਪਰ ਮਨਮੁਖ ਨੂੰ ਕੋਈ ਖਬਰ ਨਹੀਂ ਪਈ। ਕੰਚਨ ਕੋਟ ਬੋ ਮਾਣਕ ਭਰਿਆ, ਜਾਗੇ ਗਿਆਨ ਤਤ ਲਿਵ ਲਈਆ। ਤਸਕਰ ਹੇਰੂ ਆਏ ਲੁਕਾਨੇ, ਗੁਰ ਕੈ ਸ਼ਬਦ ਪਕੜ ਬੰਦ ਪਈਆ। ਹੇ ਭਾਈ, ਮਨੁੱਖ ਸਰੀਰ ਮਾਨੋ ਸੋਨੇ ਦਾ ਕਿਲ੍ਹਾ, ਉੱਚੇ ਆਤਮ ਗੁਣਾਂ ਦੇ ਮੋਤੀਆਂ ਨਾਲੇ ਭਰਿਆ ਹੋਇਆ। ਤੇ ਭਾਈ, ਇਹਨਾਂ ਹੀਰਿਆਂ ਨੂੰ ਚੁਰਾਉਣ ਲਈ, ਲੁੱਟਣ ਲਈ ਜਦੋਂ ਟੋਰ ਚੋਰ ਡਾਕੂ ਜਦੋਂ ਆਏ, ਤੇ ਫਿਰ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਆ, ਉਹ ਇਹਨਾਂ ਨੂੰ ਫੜ ਕੇ ਬੰਨ੍ਹ ਲੈਂਦਾ ਹੈ। ਹਰ ਹਰ ਨਾਮ ਪੋਤ ਬੋਹਿਤਾ, ਕੇਵਟ ਸ਼ਬਦ ਗੁਰ ਪਾਰ ਲੰਘਈਆ। ਜਮ ਜਾਗਾ ਤੀ ਨੇੜ ਨ ਆਵੈ, ਨਾ ਕੋ ਤਸਕਰ ਚੋਰ ਲਗਈਆ। ਹੇ ਭਾਈ, ਪਰਮਾਤਮਾ ਦਾ ਨਾਮ ਕੀ ਹੈ? ਇਹ ਮਾਨੋ ਜਹਾਜ਼ ਹੈ। ਇਹ ਗੁਰੂ ਦਾ ਸ਼ਬਦ ਕੀ ਹੈ? ਇਹ ਸਮਝ ਲਓ ਮਲਾਹ ਹੈ। ਜਿਹੜਾ ਮਨੁੱਖ ਜਹਾਜ਼ ਦਾ ਆਸਰਾ ਲੈਂਦਾ, ਉਹ ਤਰ ਜਾਂਦਾ ਹੈ। ਫਿਰ ਜਮਰਾਜ ਮਸੂਲੀਏ ਫਿਰ ਉਸ ਦੇ ਨੇੜੇ ਨਹੀਂ ਆਉਂਦੇ। ਹਰ ਗੁਣ ਗਾਵੈ ਸਦਾ ਦਿਨ ਰਾਤੀ, ਮੈਂ ਹਰ ਜਸ ਕਹਤੇ ਅੰਤ ਨ ਲਹੀਆ। ਗੁਰਮੁਖ ਮਨੁਆ ਕਤ ਕਰ ਆਵੈ, ਮਿਲੋ ਗੋਪਾਲ ਨਿਸ਼ਾਨ ਬਜਈਆ। ਹੇ ਭਾਈ, ਮੇਰਾ ਮਨ ਹੁਣ ਸਦਾ ਦਿਨ ਰਾਤ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ। ਹਰੀ ਜਸ ਕਰਦਿਆਂ ਸਿਫਤੋ ਸਲਾਹ ਦਾ ਅੰਤ ਨਹੀਂ ਲੱਭ ਸਕਦਾ, ਤੇ ਗੁਰੂ ਦੀ ਸ਼ਰਨ ਪੈ ਕੇ ਮੇਰਾ ਮਨ ਪ੍ਰਭੂ ਚਰਨਾਂ ਵਿੱਚ ਹੁਣ ਟਿਕਿਆ ਰਹਿੰਦਾ।
ਨੈਣੀ ਦੇਖ ਦਰਸ਼ ਮਨ ਤ੍ਰਿਪਤੈ, ਸ਼ਰਵਨ ਬਾਣੀ ਗੁਰ ਸ਼ਬਦ ਸੁਣਈਆ। ਸੁਨ ਸੁਨ ਆਤਮ ਦੇਵ ਹੈ ਪੀਨੇ, ਰਸ ਰਸ ਰਾਮ ਗੋਪਾਲ ਰਵਈਆ। ਹੇ ਭਾਈ, ਅੱਖਾਂ ਨਾਲ ਹਰ ਥਾਂ ਪ੍ਰਭੂ ਦਾ ਦਰਸ਼ਨ ਕਰਕੇ ਮੇਰਾ ਮਨ ਹੋਰ ਵਾਸਨਾ ਵੱਲੋਂ ਹੁਣ ਰੱਜ ਗਿਆ ਹੈ। ਪ੍ਰਭੂ ਦੀ ਸਿਫਤ ਸਲਾਹ ਸੁਣ ਕੇ ਮੇਰੀ ਜਿੰਦ ਹਰੀ ਨਾਮ ਰਸ ਵਿੱਚ ਭਿੱਜੀ ਰਹਿੰਦੀ ਹੈ ਹਰ ਰੋਜ਼। ਤ੍ਰੈ ਗੁਣ ਮਾਇਆ ਮੋਹ ਵਿਆਪੇ, ਤੁਰਿਆ ਗੁਣ ਹੈ ਗੁਰਮੁਖ ਲਹੀਆ। ਏਕ ਦ੍ਰਿਟ ਸਭ ਸਮ ਕਰ ਜਾਣੈ, ਨਦਰੀ ਆਵੈ ਸਭ ਬ੍ਰਹਮ ਪਸਰੀਆ। ਹੇ ਭਾਈ, ਮਾਇਆ ਦੇ ਤਿੰਨਾਂ ਗੁਣਾਂ ਦੇ ਅਸਰ ਹੇਠ ਰਹਿਣ ਵਾਲੇ ਜੀਵ ਮਾਇਆ ਦੇ ਮੋਹ ਵਿੱਚ ਹਮੇਸ਼ਾ ਫਸੇ ਰਹਿੰਦੇ ਨੇ ਤੇ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਇੱਕ ਪਿਆਰ ਨਿਗਾਹ ਨਾਲ ਸਾਰੀ ਲੁਕਾਈ ਨੂੰ ਇੱਕੋ ਜਿਹਾ ਜਾਣਦਾ ਹੈ। ਰਾਮ ਨਾਮ ਹੈ ਜੋਤ ਸਬਾਈ, ਗੁਰਮੁਖ ਆਪੇ ਲਖ ਲਖਈਆ। ਨਾਨਕ ਦੀਨ ਦਿਆਲ ਪਏ ਹੈ, ਭਗਤ ਪਾਏ ਹਰ ਨਾਮ ਸਮਈਆ। ਹੇ ਭਾਈ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਇਹ ਸਮਝ ਲੈਂਦਾ ਕਿ ਲੱਖ ਪ੍ਰਭੂ ਹੀ ਹਰ ਥਾਂ ਤੇ ਮੌਜੂਦ ਹੈ ਤੇ ਨਾਨਕ ਦੀਨਾਂ ਤੇ ਦਇਆ ਕਰਨ ਵਾਲਾ ਪ੍ਰਭੂ ਜੀ ਜਿਨ੍ਹਾਂ ਉਤੇ ਦਇਆਵਾਨ ਹੁੰਦੇ ਨੇ, ਮਨੁੱਖ ਭਗਤੀ ਭਾਵਨਾ ਦੇ ਰਾਹੀਂ ਪ੍ਰਭੂ ਦੇ ਨਾਮ ਨਾਲ ਜੁੜੇ ਰਹਿੰਦੇ ਨੇ। ਬਿਲਾਵਲ ਮਹਿਲਾ ਚੌਥਾ। ਹਰ ਹਰ ਨਾਮ ਸ਼ੀਤਲ ਜਲ ਧਿਆਵੋ, ਹਰ ਚੰਦਨ ਵਾਸ ਸੁਗੰਧ ਗੰਧਈਆ। ਮਿਲ ਸਤ ਸੰਗਤ ਪਰਮ ਪਦ ਪਾਇਆ, ਮੈਂ ਹਿਰਡ ਪਲਾਸ ਸੰਗ ਹਰ ਬੁਹੀਆ। ਹੇ ਭਾਈ, ਪ੍ਰਭੂ ਦਾ ਨਾਮ ਸਿਮਰਿਆ ਕਰੋ, ਇਹ ਨਾਮ ਠੰਡ ਪਾਉਣ ਵਾਲਾ, ਇਹ ਨਾਮ ਚੰਦਨ ਦੀ ਸੁਗੰਧੀ ਹੈ। ਹੇ ਭਾਈ, ਸਾਧ ਸੰਗਤ ਚ ਮਿਲ ਕੇ ਸਭ ਤੋਂ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲਈਦਾ। ਜਿਵੇਂ ਅਰਿੰਡ ਤੇ ਪਲਾ ਇਹ ਨਿਕੰਮੇ ਰੁੱਖ ਚੰਦਨ ਦੀ ਸੰਗਤ ਕਰਕੇ ਸੁਗੰਧਿਤ ਹੋ ਜਾਂਦੇ ਨੇ। ਜਪ ਜਗਨਨਾਥ ਜਗਦੀਸ਼ ਗੁਸਈਆ, ਸ਼ਰਨ ਪਰੇ ਸਈ ਜਨ ਉਬਰੇ। ਜੋ ਪ੍ਰਹਲਾਦ ਉਧਾਰ ਸਮਈਆ। ਰਹਾਉ। ਹੇ ਭਾਈ, ਜਗਤ ਦੇ ਨਾਥ ਪ੍ਰਭੂ ਦੇ ਜਗਤ ਦੀ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਦਾ ਨਾਮ ਜਪਿਆ ਕਰ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ ਉਹ ਨਾਮ ਜਪ ਕੇ ਤਰ ਜਾਂਦੇ ਨੇ, ਜਿਵੇਂ ਪ੍ਰਹਲਾਦ ਤਰ ਗਿਆ ਸੀ। ਰਹਾਉ। ਭਾਰ ਅਠਾਰਾਂ ਮੈਂ ਚੰਦਨ ਊਤਮ, ਚੰਦਨ ਨਿਕਟ ਸਭ ਚੰਦਨ ਹੁਈਆ। ਸਾਕਤ ਕੂੜੇ ਊਬ ਸੁਖ ਹੋਏ, ਮਨ ਅਭਿਮਾਨ ਵਿਛੁੜ ਦੂਰ ਗਈਆ। ਹੇ ਭਾਈ, ਸਾਰੀ ਬਨਸਪਤੀ ਵਿੱਚ ਚੰਦਨ ਸਭ ਤੋਂ ਸ੍ਰੇਸ਼ਟ ਰੁੱਖ ਹੈ। ਚੰਦਨ ਦੇ ਨੇੜੇ ਉੱਗਿਆ ਹਰੇਕ ਬੂਟਾ ਚੰਦਨ ਵਰਗਾ ਹੋ ਜਾਂਦਾ ਹੈ, ਪਰ ਪਰਮਾਤਮਾ ਨਾਲ ਟੁੱਟੇ ਹੋਏ ਮਨੁੱਖ ਵੇੜੇ ਪ੍ਰਾਣੀ ਉਹਨਾਂ ਰੁੱਖਾਂ ਵਰਗੇ ਨੇ ਜੋ ਧਰਤੀ ਵਿੱਚੋਂ ਖੁਰਾਕ ਮਿਲ ਸਕਣ ਦੇ ਬਾਵਜੂਦ ਵੀ ਖਲੋਤੇ ਖਲੋਤੇ ਸੁੱਕ ਜਾਂਦੇ ਨੇ।
ਹਰ ਗਤ ਮਿਤ ਕਰਤਾ ਆਪੇ ਜਾਣੈ, ਸਭ ਬਿਧ ਹਰ ਹਰ ਆਪ ਬਨੀਆ। ਜਿ ਸਤਿਗੁਰ ਭੇਟੇ ਸੋ ਕੰਚਨ ਹੋਵੈ, ਜੋ ਤੁਰ ਲਿਖਿਆ ਸੋ ਮਿਟੈ ਨਾ ਮਿਟਈਆ। ਹੇ ਭਾਈ, ਪ੍ਰਮਾਤਮਾ ਕਿਹੋ ਜਿਹਾ, ਕਿੱਡਾ ਵੱਡਾ, ਇਹ ਗੱਲ ਪ੍ਰਭੂ ਆਪ ਹੀ ਜਾਣਦਾ। ਹੇ ਭਾਈ, ਧੁਰ ਦਰਗਾਹ ਤੋਂ ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਜੀਵਾਂ ਦੇ ਮੱਥੇ ਤੇ ਜੋ ਲੇਖ ਲਿਖਿਆ ਜਾਂਦਾ ਫਿਰ ਮਿਟਾਇਆ ਨਹੀਂ ਜਾ ਸਕਦਾ। ਰਤਨ ਪਦਾਰਥ Gurumat ਪਾਵੈ, ਸਾਗਰ ਭਗਤ ਭੰਡਾਰ ਖੁਲਈਆ। ਗੁਰ ਚਰਨੀ ਇੱਕ ਸ਼ਰਧਾ ਉਪਜੀ, ਮੈਂ ਹਰ ਗੁਣ ਕਹਤੇ ਤ੍ਰਿਪਤ ਨ ਪਈਆ। ਹੇ ਭਾਈ, ਗੁਰੂ ਦੇ ਅੰਦਰ ਭਗਤੀ ਦੇ ਸਮੁੰਦਰ ਭਰੇ ਪਏ, ਭਗਤੀ ਦੇ ਖਜ਼ਾਨੇ ਖੁੱਲੇ ਪਏ ਹਨ। ਵੇ ਗੁਰੂ ਦੀ ਚਰਨੀ ਲਾ ਕੇ ਮੇਰਾ ਅੰਦਰ ਇੱਕ ਪਰਮਾਤਮਾ ਵਾਸਤੇ ਹੁਣ ਪੈ ਪਿਆਰ ਪੈਦਾ ਕਰਨ ਲੱਗ ਪਿਆ ਹੈ। ਪਰਮ ਵੈਰਾਗ ਨਿਤ ਨਿਤ ਹਰ ਧਿਆਏ, ਮੈਂ ਹਰ ਗੁਣ ਕਹਤੇ ਭਾਵਨੀ ਕਹੀਆ। ਬਾਰ ਬਾਰ ਖਿਨ ਖਿਨ ਪਲ ਕਹੀਐ, ਹਰ ਪਾਰ ਨਾ ਪਾਵੈ ਪਰੈ ਪਰਈਆ। ਹੇ ਭਾਈ, ਜਿਹੜਾ ਮਨੁੱਖ ਗੁਰੂ ਪਰਮਾਤਮਾ ਦਾ ਧਿਆਨ ਧਰਦਾ ਰਹਿੰਦਾ, ਉਸ ਦੇ ਅੰਦਰ ਸਭ ਤੋਂ ਉੱਚੀ ਲਗਨ ਬਣ ਜਾਂਦੀ ਹੈ। ਸੋ ਹੇ ਭਾਈ, ਮੁੜ ਮੁੜ ਹਰੇਕ ਖਿਨ ਹਰੇਕ ਪਲ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਸ਼ਾਸਤ ਵੇਦ ਪੁਰਾਣ ਪੁਕਾਰ, ਧਰਮ ਕਰੋ ਖਟ ਕਰਮ ਦ੍ਰਿੜਈਆ। ਮਨ ਮੁਖ ਪਾਖੰਡ ਭਰਮ ਵਿਗੂਤੇ, ਲੋਭ ਲਹਿਰ ਨਾਵ ਭਾਰ ਬੁੜਈਆ। ਇਹ ਭਾਈ, ਸ਼ਾਸਤਰ ਪੁਰਾਣ ਇਹ ਸਭ ਇਹ ਜ਼ੋਰ ਦਿੰਦੇ ਨੇ ਕਿ ਇਹਨਾਂ ਛੇ ਧਾਰਮਿਕ ਕਰਮਾਂ ਬਾਰੇ ਹੀ ਪਕਿਆਈ ਕਰਦੇ ਨੇ। ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਭਾਈ ਇਸ ਪਖੰਡ 'ਚ ਭਟਕਣਾ ਵਿੱਚ ਪੈ ਕੇ ਸਦਾ ਖੁਆਰ ਹੀ ਰਹਿੰਦੇ ਨੇ। ਨਾਮ ਜਪੋ ਨਾਮੇ ਗਤ ਪਾਵੋ, ਸਿਮਰੇ ਸ਼ਾਸਤਰ ਨਾਮ ਦ੍ਰਿੜਈਆ। ਹਉਮੈ ਜਾਏ ਤਾਂ ਨਿਰਮਲ ਹੋਵੈ, ਗੁਰਮੁਖ ਪਰਚੈ ਪਰਮ ਪਦ ਪਈਆ। ਇਸ ਲਈ ਭਾਈ ਨਾਮ ਨੂੰ ਜਪਣਾ ਕਰੋ, ਨਾਮ ਨੂੰ ਹਿਰਦੇ 'ਚ ਦ੍ਰਿੜ ਕਰਿਆ ਕਰੋ। ਪਰ ਹਰੀ ਨਾਮ ਦੀ ਰਾਹੀਂ ਜਦੋਂ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ ਤੇ ਮਨੁੱਖ ਦਾ ਜੀਵਨ ਉੱਚਾ ਤੇ ਸੁੱਚਾ ਹੋ ਜਾਂਦਾ ਹੈ। ਇਹ ਜਗ ਵਰਨ ਰੂਪ ਸਭ ਤੇਰਾ, ਜਿਤ ਲਾਵੈ ਸੇ ਕਰਮ ਕਮਈਆ। ਨਾਨਕ ਜੰਤ ਵਜਾਏ ਵਾਜੈ, ਜਿਤ ਪਾਵੈ ਤਿਤ ਰਾਹ ਚਲਈਆ। ਹੇ ਪ੍ਰਭੂ, ਸਾਰਾ ਜਗਤ ਤੇਰਾ ਰੂਪ ਹੈ, ਤੇਰਾ ਹੀ ਰੰਗ ਹੈ। ਜਿਸ ਪਾਸੇ ਤੂੰ ਜੀਵਾਂ ਲਾਨਾ, ਜੀਵ ਉਹੀ ਕਰਮ ਕਰਦੇ ਨੇ। ਨਾਨਕ ਆਖ ਜੀਵ ਤੇਰੇ ਵਜਾਏ ਵਾਜੇ ਹਨ, ਜਿਵੇਂ ਤੂੰ ਵਜਾਨਾ ਅਸੀਂ ਤਿਵੇਂ ਹੀ ਵੱਜਨੇ ਆ।
ਬਿਲਾਵਲ ਮਹਿਲਾ ਚੌਥਾ। ਗੁਰਮੁਖ ਅਗੰਮ ਅਗੋਚਰ ਧਿਆਇਆ, ਹਉ ਬਲ ਬਲ ਸਤਿਗੁਰ ਸਤਿਪੁਰਖਈਆ। ਰਾਮ ਨਾਮ ਮੇਰੇ ਪ੍ਰਾਣ ਵਸਾਏ, ਸਤਿਗੁਰ ਪਰਸਰ ਨਾਮ ਸਮਈਆ। ਹੇ ਭਾਈ, ਮੈਂ ਗੁਰੂ ਮਹਾਂਪੁਰਖ ਤੋਂ ਸਦਕੇ ਜਾਨਾ ਵਾਂ, ਕੁਰਬਾਨ ਜਾਨਾ ਵਾਂ। ਗੁਰੂ ਦੀ ਸ਼ਰਨ ਪੈ ਕੇ ਮੈਂ ਸਪਚ ਉਹ ਪਹੁੰਚ ਪ੍ਰਭੂ ਦਾ ਨਾਮ ਸਿਮਰ ਸਿਮਰ ਕੇ ਗਿਆਨ ਇੰਦਰੀਆਂ ਤੱਕ ਆਪਣੇ ਨਾਮ ਨੂੰ ਪਹੁੰਚਾਇਆ ਹੈ। ਗੁਰੂ ਨੇ ਪਰਮਾਤਮਾ ਦਾ ਨਾਮ ਮੇਰੇ ਹਰੇਕ ਸਵਾਸ ਵਿੱਚ ਭਾਈ ਪੱਕਾ ਕਰ ਦਿੱਤਾ ਹੈ। ਜਨ ਕੀ ਟੇਕ ਹਰ ਨਾਮ ਟਿਕਈਆ, ਸਤਿਗੁਰ ਕੀ ਤਰ ਲਾਗਾ ਜਾਵਾਂ। ਗੁਰ ਕਿਰਪਾ ਤੇ ਹਰ ਦਰ ਲਹੀਆ ਰਹਾਉ। ਹੇ ਭਾਈ, ਗੁਰੂ ਨੇ ਪਰਮਾਤਮਾ ਦਾ ਨਾਮ ਦਾਸ ਦੀ ਜ਼ਿੰਦਗੀ ਦਾ ਸਹਾਰਾ ਬਣਾ ਦਿੱਤਾ ਤੇ ਮੈਂ ਗੁਰੂ ਦਾ ਪੱਲਾ ਫੜ ਕੇ ਜੀਵਨ ਪੰਥ ਤੇ ਹੁਣ ਤੁਰਿਆ ਜਾ ਰਿਹਾ ਹਾਂ। ਰਹਾਉ। ਇਹ ਸਰੀਰ ਕਰਮ ਕੀ ਧਰਤੀ, ਗੁਰਮੁਖ ਮਥ ਮਥ ਤਤ ਕਢਈਆ। ਲਾਲ ਜਿਵੇ ਹਰ ਨਾਮ ਪਰਗਾਸਿਆ, ਭਾਂਡੈ ਪਾਉ ਪਵੈ ਤਿਤ ਅਈਆ। ਹੇ ਭਾਈ, ਮਨੁੱਖਾ ਸਰੀਰ ਇੱਕ ਅਜਿਹੀ ਧਰਤੀ ਹੈ ਜਿਸ ਵਿੱਚ ਰੋਜ਼ਾਨਾ ਕੀਤੇ ਜਾ ਰਹੇ ਕਰਮ ਬੀਜ ਬੀਜੇ ਜਾ ਰਹੇ। ਜਿਵੇਂ ਦੁੱਧ ਨੂੰ ਰਿੜਕ ਰਿੜਕ ਕੇ ਮੱਖਣ ਕੱਢ ਲਈਦਾ, ਤਿਵੇਂ ਗੁਰੂ ਦੀ ਸ਼ਰਨ ਪੈ ਕੇ ਨਾਮ ਜਪ ਕੇ ਜੀਵਨ ਚੰਗਾ ਜੀਵਨ ਹਾਸਲ ਕਰੀਦਾ। ਜਿਸ ਹਿਰਦੇ ਰੂਪ ਭਾਂਡੇ 'ਚ ਪਰਮਾਤਮਾ ਦਾ ਮਹਾਨ ਕੀਮਤੀ ਨਾਮ ਪ੍ਰਗਟ ਹੋ ਜਾਂਦਾ, ਫਿਰ ਉਸ ਹਿਰਦੇ ਭਾਂਡੇ 'ਚ ਪ੍ਰੇਮ ਆ ਵਸਦਾ ਹੈ। ਦਾਸਨ ਦਾਸ ਦਾਸ ਹੋਏ ਰਹੀਐ, ਜੋ ਜਨ ਰਾਮ ਭਗਤ ਨਿਜ ਭਈਆ। ਮਨ ਬੁੱਧ ਅਰਪ ਧਰਉ ਗੁਰ ਆਗੈ, ਗੁਰ ਪ੍ਰਸਾਦੀ ਮੈਂ ਕਤ ਕਥਈਆ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਖਾਸ ਭਗਤ ਬਣ ਜਾਂਦੇ ਨੇ, ਉਹਨਾਂ ਦਾਸਾਂ ਦੇ ਦਾਸ ਤੇ ਦਾਸ ਬਣ ਕੇ ਰਹਿਣਾ ਚਾਹੀਦਾ। ਮੈਂ ਆਪਣੇ ਗੁਰੂ ਦੇ ਅੱਗੇ ਆਪਣਾ ਮਨ ਭੇਟਾ ਕਰ ਦਿੱਤਾ, ਆਪਣੀ ਅਕਲ ਵੀ ਭੇਟਾ ਕਰ ਦਿੱਤੀ। ਮਨਮੁਖ ਮਾਇਆ ਮੋਹ ਵਿਆਪੇ, ਏ ਮਨ ਤ੍ਰਿਸ਼ਨਾ ਜਲਤ ਤਿਖਈਆ। Gurumat ਨਾਮ ਅੰਮ੍ਰਿਤ ਜਲ ਪਾਇਆ, ਅਗਨ ਬੁਝੀ ਗੁਰ ਸ਼ਬਦ ਬੁਝਈਆ। ਹੇ ਭਾਈ, ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਸਦਾ ਮਾਇਆ ਦੇ ਮੋਹ 'ਚ ਫਸੇ ਰਹਿੰਦੇ ਨੇ। ਜਿਸ ਮਨੁੱਖ ਨੇ ਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਤੋਂ ਨਾਮ ਜੀਵਨ ਦੇਣ ਵਾਲਾ ਨਾਮ ਜਲ ਨਾਮ ਜਲ ਲੱਭ ਲਿਆ, ਫਿਰ ਉਸਨੇ ਫਿਰ ਸਮਝ ਲਓ ਤ੍ਰਿਸ਼ਨਾ ਮੁਕਾ ਲਈ। ਏ ਮਨ ਨਾਚੈ ਸਤਿਗੁਰ ਆਗੈ, ਅਨਹਦ ਸ਼ਬਦ ਤੁਨ ਤੂਰ ਵਜਈਆ। ਹਰ ਹਰ ਉਸਤਤ ਕਰੈ ਦਿਨ ਰਾਤੀ, ਰਖ ਰਖ ਚਰਨ ਹਰ ਤਾਲ ਪੁਰਈਆ। ਇਹ ਭਾਈ, ਜਿਸ ਮਨੁੱਖ ਦਾ ਮਨ ਜਿਗਰਾ ਗੁਰੂ ਤੋਰਦਾ ਹੈ, ਉਧਰ ਇਹ ਤੁਰਦਾ ਰਹਿੰਦਾ ਹੈ। ਉਹ ਮਨੁੱਖ ਦਿਨ ਰਾਤ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਿੰਦਾ ਹੈ। ਪ੍ਰਭੂ ਚਰਨਾਂ ਨੂੰ ਹਰ ਵੇਲੇ ਹਿਰਦੇ 'ਚ ਵਸਾ ਕੇ ਉਹ ਇਹ ਜੀਵਨ ਤੁਰਦਾ ਰਹਿੰਦਾ ਹੈ।
ਹਰ ਕੈ ਰੰਗ ਰਤਾ ਮਨ ਗਾਵੈ, ਰਸ ਰਸਾਲ ਰਸ ਸ਼ਬਦ ਰਵਈਆ। ਨਿਜ ਘਰ ਧਾਰ ਚੁਵੈ ਅਤ ਨਿਰਮਲ, ਜਿਨ ਪੀਆ ਤਿਨ ਹੀ ਸੁਖ ਲਹੀਆ। ਹੇ ਭਾਈ, ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਮਨੁੱਖ, ਉਸ ਮਨੁੱਖ ਦਾ ਮਨ ਸਦਾ ਪ੍ਰਭੂ ਦੇ ਗੀਤ ਗਾਉਂਦਾ ਰਹਿੰਦਾ। ਉਸ ਮਨੁੱਖ ਦੇ ਹਿਰਦੇ 'ਚ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਬੜੀ ਸਾਫ਼ ਸੁਥਰੀ ਧਾਰ ਫਿਰ ਸਹਿਜੇ ਸਹਿਜੇ ਚੋਂਦੀ ਰਹਿੰਦੀ ਹੈ। ਮਨ ਹਠ ਕਰਮ ਕਰੈ ਅਭਿਮਾਨੀ, ਜਿਉ ਬਾਲਕ ਬਾਲੂ ਘਰ ਉਸਰੀਆ। ਆਵੈ ਲਹਿਰ ਸਮੁੰਦ ਸਾਗਰ ਕੀ, ਖਿਨ ਮੈਂ ਭਿੰਨ ਭਿੰਨ ਟਹਿ ਪਈਆ। ਜਿਹੜਾ ਮਨੁੱਖ ਆਪਣੇ ਮਨ ਦੇ ਹੱਟ ਨਾਲ ਮਿੱਥੇ ਹੋਏ ਧਾਰਮਿਕ ਕਰਮ ਕਰਦਾ ਰਹਿੰਦਾ, ਉਸ ਨੂੰ ਆਪਣੇ ਧਾਰਮਿਕ ਹੋਣ ਦਾ ਹਮੇਸ਼ਾ ਮਹਾਰਾਜ ਕਹਿਣ ਲੱਗੇ ਉਹਨੂੰ ਮਾਣ ਬਣਿਆ ਰਹਿੰਦਾ। ਪਰ ਸਮੁੰਦਰ ਦੇ ਪਾਣੀ ਦੀ ਲਹਿਰ ਆਉਂਦੀ ਹੈ, ਉਹ ਇੱਕ ਘਰ ਇੱਕ ਖਿੰਨ ਵਿੱਚ ਕਿਣਕਾ ਕਿਣਕਾ ਕਰਕੇ ਰੱਖ ਦਿੰਦੀ ਹੈ। ਹਰ ਸਾਗਰ ਹਰ ਹੈ ਆਪੇ, ਇਹ ਜਗ ਹੈ ਸਭ ਖੇਲ ਖੇਲਈਆ। ਜਿਉ ਜਲ ਤਰੰਗ ਜਲ ਜਲੈ ਸਮਾਵੈ, ਨਾਨਕ ਆਪੇ ਆਪ ਰਮਈਆ। ਹੇ ਭਾਈ, ਸਾਰਾ ਜਗਤ ਪਰਮਾਤਮਾ ਨੇ ਇੱਕ ਤਮਾਸ਼ਾ ਰਚਿਆ ਹੋਇਆ, ਉਹ ਆਪ ਹੀ ਜੀਵਨ ਦਾ ਸਰੋਵਰ ਹੈ, ਆਪ ਹੀ ਸਮੁੰਦਰ ਹੈ। ਹੇ ਨਾਨਕ, ਜਿਵੇਂ ਸਮੁੰਦਰ ਦੇ ਪਾਣੀ ਦੀਆਂ ਲਹਿਰਾਂ ਸਮੁੰਦਰ ਦਾ ਪਾਣੀ ਹਨ, ਪਾਣੀ ਵਿੱਚ ਮਿਲ ਜਾਂਦੀਆਂ ਨੇ, ਇਸੇ ਤਰ੍ਹਾਂ ਸੋਹਣਾ ਰਾਮ ਹਰ ਥਾਂ ਆਪ ਹੀ ਆਪ ਰਮਿਆ ਹੈ। ਬਿਲਾਵਲ ਮਹਿਲਾ ਚੌਥਾ। ਸਤਿਗੁਰ ਪਰਚੈ ਮਨ ਮੁੰਦਰਾ ਪਾਈ, ਗੁਰ ਕਾ ਸ਼ਬਦ ਤਨ ਭਸਮ ਦ੍ਰਿੜਈਆ। ਅਮਰ ਪਿੰਡ ਭਏ ਸਾਧੂ ਸੰਗ, ਜਨਮ ਮਰਨ ਦੋ ਮਿਟ ਗਈਆ। ਹੇ ਭਾਈ, ਜਿਨ੍ਹਾਂ ਮਨੁੱਖਾਂ ਤੇ ਗੁਰੂ ਪ੍ਰਸੰਨ ਹੋ ਜਾਂਦਾ ਤੇ ਗੁਰੂ ਦੀ ਪ੍ਰਸੰਨਤਾ ਉਹਨਾਂ ਨੇ ਆਪਣੇ ਮਨ ਵਿੱਚ ਜੋਗੀਆਂ ਵਾਲੀ ਸਮਝ ਲਓ ਮੁੰਦਰਾ ਪਾਈ ਹੋਈ ਆ। ਇਸ ਤਰ੍ਹਾਂ ਗੁਰੂ ਦੀ ਸੰਗਤ 'ਚ ਰਹਿ ਕੇ ਉਹ ਜਨਮ ਮਰਨ ਦੇ ਗੇੜ ਤੋਂ ਸਮਝ ਲਓ ਬਚ ਗਏ ਨੇ। ਮੇਰੇ ਮਨ ਸਾਧ ਸੰਗਤ ਮਿਲ ਰਹੀਆ, ਕਿਰਪਾ ਕਰੋ ਮਧਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਰਹਾਉ। ਹੇ ਮੇਰੇ ਮਨ, ਗੁਰੂ ਦੀ ਸੰਗਤ 'ਚ ਮਿਲ ਕੇ ਹਮੇਸ਼ਾ ਰਹਿਣਾ ਚਾਹੀਦਾ। ਹੇ ਮਧਸੂਦਨ, ਹੇ ਮਾਧੋ, ਮੇਰੇ ਤੇ ਮਿਹਰ ਕਰ, ਮੈਂ ਹਰ ਵੇਲੇ ਗੁਰੂ ਦੇ ਚਰਨ ਧੋਂਦਾ ਰਹਾਂ, ਗੁਰੂ ਦੀ ਸ਼ਰਨ ਪਿਆ ਰਹਾਉ। ਤਜੈ ਗ੍ਰਸਤ ਭਇਆ ਬਨਵਾਸੀ, ਇਕ ਖਿਨ ਮਨੁਆ ਟਿਕੈ ਨਾ ਟਿਕਈਆ। ਧਾਵਤ ਤਾਇ ਤਦੇ ਘਰ ਆਵੈ, ਹਰ ਹਰ ਸਾਧੂ ਸ਼ਰਨ ਪਵਈਆ। ਹੇ ਭਾਈ, ਜਿਹੜਾ ਮਨੁੱਖ ਗ੍ਰਸਤ ਛੱਡ ਜਾਂਦਾ ਹੈ ਅਤੇ ਜੰਗਲ ਦਾ ਵਾਸੀ ਬਣਦਾ ਹੈ, ਇਸ ਤਰ੍ਹਾਂ ਉਸ ਦਾ ਮਨ ਤਾਂ ਟਿਕਾਇਆ ਇੱਕ ਖਿਨ ਵਾਸਤੇ ਵੀ ਨਹੀਂ ਟਿਕਦਾ। ਹੇ ਭਾਈ, ਇਹ ਭਟਕਦਾ ਮਨ ਭਟਕ ਭਟਕ ਕੇ ਤਦੋਂ ਹੀ ਟਿਕਾਉ ਵਿੱਚ ਆਉਂਦਾ ਜਦੋਂ ਮਨੁੱਖ ਪਰਮਾਤਮਾ ਦੀ, ਗੁਰੂ ਦੀ ਸ਼ਰਨ ਪੈਂਦਾ ਹੈ।
ਧੀਆਂ ਪੂਤ ਛੋਡ ਸੰਨਿਆਸੀ, ਆਸਾ ਆਸ ਮਨ ਬਹੁਤ ਕਰਈਆ। ਆਸਾ ਆਸ ਕਰੈ ਨਹੀਂ ਬੂਝੈ, ਗੁਰ ਕੈ ਸ਼ਬਦ ਨਿਰਾਸ ਸੁਖ ਲਈਆ। ਹੇ ਭਾਈ, ਜਿਹੜਾ ਮਨੁੱਖ ਧੀਆਂ ਪੁੱਤਰ ਪਰਿਵਾਰ ਛੱਡ ਕੇ ਸੰਨਿਆਸੀ ਜਾ ਬਣਦਾ, ਫਿਰ ਆਪਣੇ ਮਨ ਵਿੱਚ ਅਨੇਕਾਂ ਹੀ ਆਸਾਂ ਬਣਾਉਂਦਾ ਰਹਿੰਦਾ, ਨਿਤ ਆਸਾਂ ਬਣਾਉਂਦਾ ਹੈ। ਇਸ ਤਰ੍ਹਾਂ ਸਹੀ ਆਤਮਿਕ ਜੀਵਨ ਫਿਰ ਉਹ ਨਹੀਂ ਸਮਝ ਸਕਦਾ। ਉਪਜੀ ਤਰਕ ਦਿਗੰਬਰ ਹੋਆ, ਮਨ ਦਾਦਿਸ ਚਲ ਚਲ ਗਵਨ ਕਰਈਆ। ਪਰਭਵਨ ਕਰੈ ਬੂਝੈ ਨਹੀਂ ਤ੍ਰਿਸ਼ਨਾ, ਮਿਲ ਸੰਗ ਸਾਧ ਦਇਆ ਕਰ ਲਹੀਆ। ਹੇ ਭਾਈ, ਕੋਈ ਮਨੁੱਖ ਅਜਿਹਾ ਹੈ ਜਿਸ ਦੇ ਮਨ ਵਿੱਚ ਦੁਨੀਆ ਵੱਲੋਂ ਨਫ਼ਰਤ ਪੈਦਾ ਹੁੰਦੀ ਹੈ, ਉਹ ਨਾਂਗਾ ਸਾਧੂ ਬਣ ਜਾਂਦਾ ਹੈ, ਦਸੇ ਪਾਸੇ ਦੌੜਦਾ, ਮਨੁੱਖ ਧਰਤੀ ਉੱਤੇ ਰਟਨ ਕਰਦਾ ਫਿਰਦਾ, ਪਰ ਉਸ ਦੀ ਮਾਇਆ ਦੀ ਤ੍ਰਿਸ਼ਨਾ ਵਿੱਚ ਕਦੀ ਨਹੀਂ ਮਿਟਦੀ, ਮਾਇਆ ਦੀ ਤ੍ਰਿਸ਼ਨਾ ਬਣੀ ਰਹਿੰਦੀ ਹੈ। ਆਸਨ ਸਿੱਧ ਸਿੱਖੈ ਬਹੁ ਤੇਰੇ, ਮਨ ਮੰਗੈ ਰਿੱਧ ਸਿੱਧ ਚੇਟਕ ਚਿਟਕਈਆ। ਤ੍ਰਿਪਤ ਸੰਤੋਖ ਮਨ ਸ਼ਾਂਤ ਨ ਆਵੈ, ਮਿਲ ਸਾਧੂ ਤ੍ਰਿਪਤ ਹਰ ਨਾਮ ਸਿੱਧ ਪਈਆ। ਹੇ ਭਾਈ, ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਅਨੇਕ ਆਸਨ ਸਿੱਖਦੇ ਹਨ, ਬੜਾ ਕੁਛ ਕਰਦੇ ਨੇ, ਇਹਨਾਂ ਦਾ ਪ੍ਰ-, ਇਹਨਾਂ ਨਾਲ ਪ੍ਰਭਾਵ ਪਾਉਣ ਦਾ ਯਤਨ ਕਰਦੇ ਨੇ, ਪਰ ਉਹਨਾਂ ਦੇ ਮਨ ਵਿੱਚ ਮਾਇਆ ਵੱਲੋਂ ਤ੍ਰਿਪਤੀ ਨਹੀਂ ਹੁੰਦੀ, ਸੰਤੋਖ ਪ੍ਰਾਪਤ ਨਹੀਂ ਹੁੰਦਾ। ਅੰਡਜ ਜੇਰਜ ਸੇਤਜ ਉਤਭੁਜ, ਸਵਰਨ ਰੂਪ ਜੀ ਜੰਤ ਉਪਈਆ। ਸਾਧੂ ਸ਼ਰਨ ਪਰੈ ਸੋ ਉਬਰੈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਚੰਡਾਲ ਚੰਡਈਆ। ਹੇ ਭਾਈ, ਅੰਡਿਆਂ ਵਿੱਚੋਂ ਜੰਮਣ ਵਾਲੇ, ਜੋਰ 'ਚ ਜੰਮਣ ਵਾਲੇ, ਮੁੜਕੇ ਵਿੱਚੋਂ ਧਰਤੀ 'ਚ ਫੁੱਟਣ ਵਾਲੇ ਅਨੇਕਾਂ ਜੀਵ ਉਸ ਕਰਤਾਰ ਨੇ, ਪ੍ਰਭੂ ਨੇ ਪੈਦਾ ਕੀਤੇ ਨੇ। ਪਰ ਇਹਨਾਂ ਵਿੱਚੋਂ ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ, ਭਾਵੇਂ ਕਿਸੇ ਕੁਲ ਕਿਸੇ ਵਰਨ ਦਾ ਹੋਵੇ, ਉਹ ਤਰ ਜਾਂਦਾ ਹੈ। ਨਾਮਾ ਜੈਦੇਵ ਕਬੀਰ ਤਿਰਲੋਚਨ, ਔ ਜਾਤ ਰਵਿਦਾਸ ਚਮਿਆਰ ਚਮਈਆ। ਜੋ ਜੋ ਮਿਲੈ ਸਾਧੂ ਜਨ ਸੰਗਤ, ਧੰਨ ਧੰਨਾ ਜਟ ਸੈਣ ਮਿਲਿਆ ਹਰ ਦਈਆ। ਹੇ ਭਾਈ ਨਾਮਦੇਵ, ਜੈਦੇਵ, ਕਬੀਰ, ਤਰਲੋਚਨ, ਨੀਵੀਂ ਜਾਤ ਵਾਲਾ ਚਮਾਰ, ਧੰਨਾ ਜੱਟ, ਜਿਹੜਾ ਜਿਹੜਾ ਵੀ ਸੰਤ ਜਨਾਂ ਦੀ ਸੰਗਤ ਮਿਲਦਾ ਆਇਆ ਹੈ, ਉਹ ਭਾਗਾਂ ਵਾਲਾ ਬਣ ਜਾਂਦਾ। ਸੰਤ ਜਨਾਂ ਕੀ ਹਰ ਪੈਜ ਰਖਾਇ, ਭਗਤ ਵਛਲ ਅੰਗੀਕਾਰ ਕਰੀਆ। ਨਾਨਕ ਸ਼ਰਨ ਪਰੇ ਜਗ ਜੀਵਨ, ਹਰ ਹਰ ਕਿਰਪਾ ਧਾਰ ਰਖਈਆ। ਹੇ ਭਾਈ, ਪਰਮਾਤਮਾ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਆਪਣੇ ਸੰਤ ਜਨਾਂ ਦੀ ਸਦਾ ਲਾਜ ਰੱਖਦਾ ਹੈ। ਇਸ ਲਈ ਹੇ ਨਾਨਕ ਆਖ, ਜਿਹੜੇ ਮਨੁੱਖ ਜਗਤ ਦੇ ਜੀਵਨ ਪ੍ਰਭੂ ਦੀ ਸ਼ਰਨ ਪੈਂਦੇ ਨੇ, ਪ੍ਰਭੂ ਮਿਹਰ ਕਰਕੇ ਉਹਨਾਂ ਦੀ ਰੱਖਿਆ ਕਰਦਾ ਹੈ। ਬਿਲਾਵਲ ਮਹਿਲਾ ਚੌਥਾ।
ਅੰਤਰ ਪਿਆਸ ਉੱਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੇ ਜਾਣੈ ਕੋ ਪੀਰ ਪਰਈਆ। ਹੇ ਭਾਈ, ਗੁਰੂ ਦੇ ਬਚਨ ਸੁਣ ਕੇ ਇਉਂ ਹੋਇਆ ਜੇ ਮੇਰੇ ਮਨ 'ਚ ਬਿਰਹਾਂ ਦੇ ਤੀਰ ਵੱਜ ਗਏ ਨੇ, ਪ੍ਰਭੂ ਦੀਦਾਰ ਦੀ ਤਾਂਘ ਪੈਦਾ ਹੋ ਗਈ। ਹੇ ਭਾਈ, ਮੇਰੇ ਮਨ ਦੀ ਇਸ ਵੇਲੇ ਦੀ ਪੀੜ ਨੂੰ ਮੇਰਾ ਆਪਣਾ ਮਨ ਹੀ ਜਾਣਦਾ ਹੈ। ਰਾਮ ਗੁਰ ਮੋਹਨ ਮੋਹ ਮਨ ਲੀਆ, ਹਉ ਆਕਲ ਵਿਕਲ ਪਈ ਗੁਰ ਦੇਖੇ, ਲੋਟ ਪੋਟ ਹੋਏ ਪਈਆ। ਰਹਾਉ। ਹੇ ਮੇਰੇ ਰਾਮ, ਪਿਆਰੇ ਗੁਰੂ ਨੇ ਮੇਰਾ ਮਨ ਮੋਹ ਲਿਆ ਹੈ। ਹੇ ਮੇਰੇ ਰਾਮ, ਪਿਆਰੇ ਗੁਰੂ ਨੇ ਮੇਰਾ ਮਨ ਆਪਣੇ ਮਨ ਵਿੱਚ ਵਸ ਵਿੱਚ ਕਰ ਲਿਆ। ਗੁਰੂ ਦੇ ਦਰਸ਼ਨ ਕਰਕੇ ਮੈਂ ਆਪਣੀ ਚਤੁਰਾਈ ਸਿਆਣਪ ਹੁਣ ਗਵਾ ਬੈਠੀ ਹਾਂ। ਮੈਂ ਗੁਰੂ ਦੇ ਦੀਦਾਰ ਕਰਕੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹਾਂ। ਰਹਾਉ। ਹਉ ਨਿਰਖਤ ਫਿਰਉ ਸਭ ਦੇਹ ਦਿਸੰਤਰ, ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ। ਮਨ ਤਨ ਕਾਟ ਦੇਉ ਗੁਰ ਆਗੈ, ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ। ਹੇ ਭਾਈ, ਮੇਰੇ ਮਨ ਵਿੱਚ ਪ੍ਰਭੂ ਦਾ ਦਰਸ਼ਨ ਕਰਨ ਦਾ ਬਹੁਤ ਚਾਅ ਪੈਦਾ ਹੋ ਚੁੱਕਿਆ। ਮੈਂ ਦੇਹ ਦਿਸੰਤਰਾਂ 'ਚ ਭਾਲਦੀ ਫਿਰਦੀ ਹਾਂ। ਜਿਸ ਗੁਰੂ ਨੇ ਮੈਨੂੰ ਪ੍ਰਭੂ ਦੇ ਮਿਲਾਪ ਦਾ ਰਸਤਾ ਵਿਖਾਲ ਦਿੱਤਾ ਹੈ, ਉਸ ਗੁਰੂ ਦੇ ਅੱਗੇ ਮੈਂ ਆਪਣਾ ਤਨ ਮਨ ਸਭ ਭੇਟ ਕਰ ਦਿੱਤਾ। ਕੋਈ ਆਣ ਸੰਦੇਸਾ ਦੇ ਪ੍ਰਭ ਕੇਰਾ, ਰਿਦ ਅੰਤਰ ਮਨ ਤਨ ਮੀਠ ਲਗਈਆ। ਮਸਤਕ ਕਾਠ ਦੇਵ ਚਰਨਾਂ ਤਲ, ਜੋ ਹਰ ਪ੍ਰਭ ਮੇਲੇ ਮੇਲ ਮਲਈਆ। ਹੇ ਭਾਈ, ਹੁਣ ਜੇ ਕੋਈ ਪ੍ਰਭੂ ਦਾ ਸੁਨੇਹਾ ਲਿਆ ਕੇ ਮੈਨੂੰ ਦਿੰਦਾ ਤੇ ਉਹ ਮੇਰੇ ਹਿਰਦੇ ਵਿੱਚ, ਮੇਰੇ ਮਨ ਵਿੱਚ, ਤਨ 'ਚ ਪਿਆਰਾ ਲੱਗਦਾ। ਹੇ ਭਾਈ, ਜਿਹੜਾ ਕੋਈ ਸੱਜਣ ਮੈਨੂੰ ਪ੍ਰਭੂ ਮਿਲਾਉਂਦਾ, ਮੈਂ ਆਪਣਾ ਸੀਰ ਕੱਟ ਕੇ ਉਸ ਦੇ ਪੈਰਾਂ 'ਚ ਰੱਖਣ ਨੂੰ ਤਿਆਰ ਹਾਂ। ਚਲ ਚਲ ਸਖੀ ਹਮ ਪ੍ਰਭ ਪਰਬੋਧੈ, ਗੁਣ ਕਾਮਣ ਕਰ ਹਰ ਪ੍ਰਭ ਲਹੀਆ। ਭਗਤ ਵਛਲ ਉਆ ਕੋ ਨਾਮ ਕਹੀਅਤ ਹੈ, ਸ਼ਰਨ ਪ੍ਰਭੂ ਤਿਸ ਪਾਛੈ ਪਈਆ। ਹੇ ਸਖੀ ਆ ਤੁਰ, ਹੇ ਸਖੀ ਆ ਤੁਰ, ਅਸੀਂ ਚੱਲ ਕੇ ਪ੍ਰਭੂ ਦੇ ਪਿਆਰ ਨੂੰ ਹਲੂਣਾ ਦਈਏ, ਪ੍ਰਭੂ ਦਾ ਨਾਮ ਹਿਰਦੇ 'ਚ ਵਸਾਈਏ। ਭਗਤੀ ਨਾਲ ਪਿਆਰ ਕਰਨ ਵਾਲਾ ਇਹ ਉਸ ਦਾ ਨਾਮ ਕਿਹਾ ਜਾਂਦਾ ਹੈ। ਸਖੀ ਆ, ਉਸ ਪ੍ਰਭੂ ਦਾ ਜਾ ਕੇ ਦੀਦਾਰ ਕਰੀਏ। ਖਿਮਾ ਸ਼ਿੰਗਾਰ ਕਰੇ ਪ੍ਰਭ ਖੁਸ਼ੀਆਂ, ਮਨ ਦੀਪਕ ਗੁਰ ਗਿਆਨ ਬਲਈਆ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਹਮ ਤਿਸ ਆਗੈ ਜੀਉ ਕਟ ਕਟ ਪਈਆ। ਹੇ ਸਹੇਲੀਏ, ਜਿਹੜੀ ਜੀਵ ਇਸਤਰੀ ਖਿਮਾ ਵਾਲੇ ਸੁਭਾਅ ਨੂੰ ਆਪਣੇ ਆਤਮਿਕ ਜੀਵਨ ਦੀ ਸਜਾਵਟ ਬਣਾਉਂਦੀ ਹੈ, ਉਹ ਫਿਰ ਆਤਮਿਕ ਜੀਵਨ ਦੀ ਸੂਝ ਦਾ ਦੀਵਾ ਜਗਾ ਲੈਂਦੇ ਤੇ ਪ੍ਰਭੂ ਪਤੀ ਉਸ ਉੱਤੇ ਪ੍ਰਸੰਨ ਹੋ ਜਾਂਦਾ। ਪ੍ਰਭੂ ਉਸ ਦੇ ਆਤਮਿਕ ਮਿਲਾਪ ਨੂੰ ਬੜੇ ਆਨੰਦ ਨਾਲ ਮਾਣਦਾ ਹੈ।
ਹਰ ਹਰ ਹਾਰ ਕੰਠ ਹੈ ਬਨਿਆ, ਮਨ ਮੋਤੀ ਚੂਰ ਵੱਡ ਗਹਿਨ ਗਹਿਨਈਆ। ਹਰ ਹਰ ਸ਼ਰਧਾ ਸੇਜ ਵਿਛਾਈ, ਪ੍ਰਭ ਛੋੜ ਨਾ ਸਕੈ ਬਹੁਤ ਮਨ ਭਈਆ। ਇਸੇ ਲਈ ਪਰਮਾਤਮਾ ਦੇ ਨਾਮ ਦੀ ਸਵਾਸ ਸਵਾਸ ਯਾਦ ਦਾ ਹਾਰ ਮੈਂ ਆਪਣੇ ਗਲ ਵਿੱਚ ਪਾ ਲਿਆ। ਹਰੀ ਨਾਮ ਦੀ ਸ਼ਰਧਾ ਦੀ ਮੈਂ ਆਪਣੇ ਹਿਰਦੇ 'ਚ ਹੁਣ ਸੇਜ ਵਿਛਾ ਦਿੱਤੀ ਹੈ। ਮੇਰੇ ਮਨ 'ਚ ਪ੍ਰਭੂ ਪਤੀ ਬਹੁਤ ਪਿਆਰਾ ਲੱਗ ਰਿਹਾ ਹੈ। ਕਹੈ ਪ੍ਰਭ ਅਵਰ ਅਵਰ ਕਿਛ ਕੀਜੈ, ਸਬਾਦ ਸ਼ਿੰਗਾਰ ਫੋਕਟ ਫੋਕਟਈਆ। ਕਿਉ ਸ਼ਿੰਗਾਰ ਮਿਲਣ ਕੈ ਤਾਈ, ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ। ਇਸੇ ਲਈ ਜੇ ਪ੍ਰਭੂ ਪਤੀ ਕੁਛ ਹੋਰ ਆਖਦਾ ਤੇ ਜੀਵ ਇਸਤਰੀ ਕੁਛ ਹੋਰ ਕਰਦੀ ਏ, ਇਹ ਸਾਫ ਫਾਸੇ ਵਿਅਰਥ ਹੈ, ਫੋਕਟ ਹੈ। ਉਸ ਦੇ ਮੂੰਹ ਤੇ ਤਾਂ ਥੁੱਕਾਂ ਹੀ ਪਈਆਂ ਨੇ। ਉਸਨੇ ਪ੍ਰਭੂ ਦਾ ਕਿਸੇ ਹੋਰ ਸੁਹਾਗਣ ਨੂੰ, ਉਸ ਪ੍ਰਭੂ ਨੇ ਫਿਰ ਕਿਸੇ ਹੋਰ ਸੁਹਾਗਣ ਨੂੰ ਆਪਣਾ ਬਣਾ ਲਿਆ ਹੈ। ਹਮ ਚੇਰੀ ਤੂੰ ਅਗੰਮ ਗੁਸਾਈ, ਕਿਆ ਹਮ ਕਰੈ ਤੇਰੇ ਵਸ ਪਈਆ। ਦਇਆ ਦੀਨ ਕਰੋ ਰਖ ਲੇਵੋ, ਨਾਨਕ ਹਰ ਗੁਰ ਸ਼ਰਨ ਸਮਈਆ। ਹੇ ਪ੍ਰਭੂ, ਅਸੀਂ ਤੇਰੀਆਂ ਦਾਸੀਆਂ ਹਾਂ, ਤੂੰ ਪਹੁੰਚ ਤੇ ਧਰਤੀ ਦਾ ਖਸਮ ਹੈ। ਅਸੀਂ ਜੀਵ ਇਸਤਰੀਆਂ ਤੇਰੇ ਹੁਕਮ ਤੋਂ ਬਾਹਰ ਨਹੀਂ ਕੁਛ ਕਰ ਸਕਦੀਆਂ। ਨਾਨਕ ਆਖ ਹਰੀ, ਅਸੀਂ ਕੰਗਾਲ, ਅਸਾਂ ਕੰਗਾਲ ਉੱਤੇ ਮਿਹਰ ਕਰ, ਸਾਨੂੰ ਆਪਣੇ ਚਰਨਾਂ ਵਿੱਚ ਤੁਸੀਂ ਰੱਖ ਲਵੋ। ਬਿਲਾਵਲ ਮਹਿਲਾ ਚੌਥਾ। ਮੈਂ ਮਨ ਤਨ ਪ੍ਰੇਮ ਅਗੰਮ ਠਾਕੁਰ ਕਾ, ਖਿਨ ਖਿਨ ਸ਼ਰਧਾ ਮਨ ਬਹੁਤ ਉਠਈਆ। ਗੁਰ ਦੇਖੇ ਸ਼ਰਧਾ ਮਨ ਪੂਰੀ, ਜਿਉ ਚਾਤ੍ਰਿਕ ਪ੍ਰਿ ਪ੍ਰਿ ਬੂੰਦ ਮੁਖ ਪਈਆ। ਇਸੇ ਲਈ ਮੇਰੇ ਮਨ 'ਚ ਤਨ 'ਚ ਪਹੁੰਚ ਮਾਲਕ ਪ੍ਰਭੂ ਦਾ ਪਿਆਰ ਪੈਦਾ ਹੋ ਚੁੱਕਿਆ, ਬੜੀ ਤਾਂਘ ਹੈ। ਇਸੇ ਲਈ ਗੁਰੂ ਦਾ ਦਰਸ਼ਨ ਕਰਕੇ ਮੇਰੇ ਮਨ ਦੀ ਤਾਂਘ ਪੂਰੀ ਹੁੰਦੀ ਹੈ। ਜਿਵੇਂ ਪ੍ਰਿਓ ਪ੍ਰਿਓ ਕੂਕਦੇ ਪਪੂਈਹੇ ਦੇ ਮੂੰਹ 'ਚ ਵਰਖਾਂ ਦੀ ਬੂੰਦ ਪੈਂਦੀ ਹੈ, ਇਵੇਂ ਮੈਂ ਵੀ ਨਾਮ ਦੀ ਤਾਂਘ ਕਰਨੀ ਹੈ। ਮਿਲ ਮਿਲ ਸਖੀ ਹਰ ਕਥਾ ਸੁਨਈਆ, ਸਤਿਗੁਰ ਦਇਆ ਕਰੇ ਪ੍ਰਭ ਮੇਲੇ। ਮੈਂ ਤਿਸ ਆ ਗਿਆ ਸਿਰ ਕੱਟ ਕੱਟ ਪਈਆ ਰਹਾਉ। ਹੇ ਸਹੇਲੀਏ, ਆ ਇਕੱਠੀਆਂ ਬੈਠੀਏ, ਇਕੱਠੀਆਂ ਹੋ ਕੇ ਪ੍ਰਭੂ ਦਾ ਨਾਮ ਜਪਣਾ ਕਰੀਏ। ਜਿਸ ਉੱਤੇ ਗੁਰੂ ਮਿਹਰ ਕਰਦਾ ਹੈ, ਉਸ ਨੂੰ ਪ੍ਰਭੂ ਨਾਲੋਂ ਮਿਲਾ ਦਿੰਦਾ। ਰਹਾਉ। ਰੋਮ ਰੋਮ ਮਨ ਤਨ ਇਕ ਬੇਦਨ, ਮੈਂ ਪ੍ਰਭ ਦੇਖੇ ਬਿਨ ਨੀਂਦ ਨਾ ਪਈਆ। ਬੈਦਖ ਨਾਟਕ ਦੇ ਭੁਲਾਨੇ, ਮੈਂ ਹਿਰਦੈ ਮਨ ਤਨ ਪਏ ਪੀਰ ਲਗਈਆ। ਇਸੇ ਲਈ ਮੇਰੇ ਹਰੇਕ ਰੋਮ 'ਚ, ਮੇਰੇ ਮਨ 'ਚ, ਤਨ 'ਚ ਪ੍ਰਭੂ ਤੋਂ ਵਿਛੋੜੇ ਦੀ ਪੀੜ ਹੈ। ਪ੍ਰਭੂ ਦਾ ਦਰਸ਼ਨ ਕਰਨ ਤੋਂ ਬਿਨਾਂ ਮੈਨੂੰ ਸ਼ਾਂਤੀ ਨਹੀਂ ਹੁੰਦੀ। ਹਕੀਮ ਮੇਰੀ ਨਬਜ ਵੇਖ ਕੇ ਗਲਤੀ ਖਾ ਜਾਂਦੇ ਨੇ, ਪਰ ਪੀੜ ਮੇਰੇ ਹਿਰਦੇ 'ਚ ਸਰੀਰ ਦੀ ਦੱਸ ਜਾਂਦੇ ਨੇ।
ਹਉ ਖਿਨ ਪਲ ਰਹਿ ਨ ਸਕਉ ਬਿਨ ਪ੍ਰੀਤਮ, ਜੋ ਬਿਨ ਅਮਲੈ ਅਮਲੀ ਮਰ ਗਈਆ। ਜਿਨ ਕੋ ਪਿਆਸ ਹੋਏ ਪ੍ਰਭ ਕੇਰੀ, ਤਿਨ ਅਵਰ ਨ ਭਾਵੈ ਬਿਨ ਹਰ ਕੋ ਦੁਈਆ। ਹੇ ਸਹੇਲੀਏ, ਜਿਵੇਂ ਕੋਈ ਨਸ਼ਈ ਮਨੁੱਖ ਨਸ਼ੇ ਤੋਂ ਬਿਨਾਂ ਮਰਨ ਹਾਕਾ ਹੋ ਜਾਂਦਾ ਹੈ, ਤਿਵੇਂ ਤਿਵੇਂ ਹੀ ਮੇਰੀ ਹਾਲਤ ਪ੍ਰਭੂ ਦੇ ਨਾਮ ਤੋਂ ਬਿਨਾਂ ਹੈ। ਜਿਨ੍ਹਾਂ ਜੀਵ ਇਸਤਰੀਆਂ ਨੂੰ ਪ੍ਰਭੂ ਪਤੀ ਦੇ ਮਿਲਾਪ ਦੀ ਤਾਂਘ ਹੁੰਦੀ ਹੈ, ਫਿਰ ਉਹਨਾਂ ਨੂੰ ਪ੍ਰਭੂ ਤੋਂ ਬਿਨਾਂ ਕੋਈ ਹੋਰ ਦੂਜਾ ਨਹੀਂ ਦਿਸਦਾ। ਕੋਈ ਆਨ ਆਨ ਮੇਰਾ ਪ੍ਰਭੂ ਮਿਲਾਵੈ, ਹਉ ਤਿਸ ਵਿਟੋਂ ਬਲ ਬਲ ਘੁੰਮ ਗਈਆ। ਅਨੇਕ ਜਨਮ ਕੇ ਵਿਛੜੇ ਜਨ ਮੇਲੇ, ਸਾ ਜਦ ਸਾ ਸਤਿਗੁਰ ਸ਼ਰਨ ਪਈਆ। ਹੇ ਸਹੇਲੀਏ, ਜੇ ਕੋਈ ਆ ਕੇ ਮੈਨੂੰ ਪਿਆਰਾ ਪ੍ਰਭੂ ਮਿਲਾ ਦਵੇ ਤਾਂ ਮੈਂ ਉਸ ਤੋਂ ਸਦਕੇ ਕੁਰਬਾਨ ਜਾਨੀ ਹਾਂ। ਹੇ ਸਹੇਲੀਏ, ਜਦੋਂ ਸਤਿਗੁਰੂ ਦੀ ਸ਼ਰਨ ਪਈਦਾ ਤੇ ਸਤਿਗੁਰੂ ਅਨੇਕਾਂ ਜਨਮਾਂ ਦੇ ਵਿਛੜਿਆਂ ਨੂੰ ਪ੍ਰਭੂ ਨਾਲ ਮਿਲਾਪ ਦਿੰਦਾ। ਸੇਜ ਏਕ ਏਕੋ ਪ੍ਰਭ ਠਾਕੁਰ, ਮਹਿਲ ਨ ਪਾਵੈ ਮਨਮੁਖ ਪਰਮਈਆ। ਗੁਰ ਗੁਰ ਕਰਤ ਸ਼ਰਨ ਜੇ ਆਵੈ, ਪ੍ਰਭ ਆਏ ਮਿਲੈ ਖਿਨ ਢੀਲ ਨਾ ਪਈਆ। ਹੇ ਸਹੇਲੀਏ, ਜੀਵ ਇਸਤਰੀ ਦੀ ਇੱਕੋ ਹਿਰਦਾ ਸੇਜ ਹੈ ਜਿਸ ਉੱਤੇ ਠਾਕੁਰ ਪ੍ਰਭੂ ਆ ਵਸਦਾ ਹੈ, ਪਰ ਮਨ ਪਿੱਛੇ ਤੁਰਨ ਵਾਲੀ ਭਟਕਦੀ ਰਹਿੰਦੀ। ਜੇ ਗੁਰੂ ਗੁਰੂ ਕਰਦਾ ਗੁਰੂ ਦੀ ਸ਼ਰਨ ਆ ਪਵੇ ਤਾਂ ਪ੍ਰਭੂ ਆ ਕੇ ਉਸ ਨੂੰ ਮਿਲ ਪੈਂਦਾ। ਕਰ ਕਰ ਕਿਰਿਆ ਚਾਰ ਵਧਾਏ, ਮਨ ਪਾਖੰਡ ਕਰਮ ਕਪਟ ਲੋਭਈਆ। ਬੇਸਵਾ ਕੈ ਕਰ ਬੇਟਾ ਜਨਮਿਆ, ਪਿਤਾ ਤਾਹੇ ਕਿਆ ਨਾਮ ਸਦਈਆ। ਪਰ ਜੇ ਕੋਈ ਮਨੁੱਖ ਗੁਰੂ ਦਾ ਆਸਰਾ ਛੱਡ ਕੇ ਹਰੀ ਨਾਮ ਦਾ ਸਿਮਰਨ ਭੁੱਲ ਕੇ ਮੁੜ ਮੁੜ ਤੀਰਥ ਯਾਤਰਾ ਵੱਲ ਭੱਜੇ ਤੇ ਉਹ ਕਰਮ ਕਾਂਡ ਨੂੰ ਹੀ ਵਧਾਉਂਦਾ। ਜਿਵੇਂ ਬਜ਼ਾਰੀ ਔਰਤ ਦੇ ਘਰ ਜੇ ਪੁੱਤਰ ਜੰਮ ਪਵੇ ਤਾਂ ਉਸ ਪੁੱਤਰ ਦੇ ਪਿਓ ਦਾ ਕੋਈ ਨਾਮ ਦੱਸਿਆ ਨਹੀਂ ਜਾ ਸਕਦਾ। ਪੂਰਬ ਜਨਮ ਭਗਤ ਕਰ ਆਏ, ਗੁਰ ਹਰ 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 ਭਗਤ ਜਮਈਆ। ਭਗਤ ਭਗਤ ਕਰਤੇ ਹਰ ਪਾਇਆ, ਜਾਂ ਹਰ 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 ਨਾਮ ਸਮਈਆ। ਹੇ ਭਾਈ, ਜਿਹੜਾ ਮਨੁੱਖ ਪੁਰਬਲੇ ਜਨਮ 'ਚ ਪਰਮਾਤਮਾ ਦੀ ਭਗਤੀ ਕਰਕੇ ਹੁਣ ਮਨੁੱਖਾ ਜਨਮ ਵਿੱਚ ਆਏ ਨੇ ਤੇ ਗੁਰੂ ਨੇ ਉਹਨਾਂ ਦੇ ਅੰਦਰ ਹਰ ਵੇਲੇ ਭਗਤੀ ਕਰਨ ਦਾ ਬੀਜ ਸਮਝੋ ਬੀਜ ਦਿੱਤਾ, ਉਹ ਹਰ ਵੇਲੇ ਹਰੀ ਨਾਮ ਸਿਮਰਦਿਆਂ ਸਿਮਰਦਿਆਂ ਹਰੀ ਨਾਮ 'ਚ ਲੀਨ ਹੋ ਜਾਂਦੇ ਨੇ। ਪ੍ਰਭ ਆਣ ਆਣ ਮਹਿੰਦੀ ਪੀਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਨ ਕੋ ਠਾਕੁਰ ਕਿਰਪਾ ਧਾਰੀ, ਬਾਹਾਂ ਪਕਰ ਨਾਨਕ ਕੱਢ ਲਈਆ। ਹੇ ਭਾਈ, ਪਰਮਾਤਮਾ ਦੀ ਭਗਤੀ ਕਰਨ ਦੇ ਕਰਨਾ ਜੀਵ ਦੇ ਆਪਣੇ ਇਖਤਿਆਰ ਦੀ ਗੱਲ ਨਹੀਂ।
ਇਹ ਘਾਲ ਕਮਾਈ ਪ੍ਰਭੂ ਦੀ ਮਿਹਰ ਨਾਲ ਹੀ ਹੋ ਸਕਦੀ ਹੈ। ਪ੍ਰਭੂ ਦੀ ਭਗਤੀ ਕਰਨੀ ਮਾਨੋ ਮਹਿੰਦੀ ਨੂੰ ਪੀਸਣਾ ਹੈ, ਤੇ ਇਸਤਰੀ ਮਹਿੰਦੀ ਨੂੰ ਆਪ ਹੀ ਪੀਸਦੀ ਰਹਿੰਦੀ, ਆਪ ਹੀ ਕਸਾਂਦੀ ਤੇ ਆਪ ਹੀ ਆਪ ਨੂੰ ਹੱਥ- ਆਪਣੇ ਹੱਥਾਂ ਤੇ ਲਾਉਂਦੀ ਹੈ। ਪਰ ਮਹਾਰਾਜ ਕਹਿਣ ਲੱਗੇ ਪ੍ਰਭੂ ਨੂੰ ਜਿਹਦੇ ਲਈ ਫਿਰ ਇਹ ਨਾਮ ਦੀ ਮਹਿੰਦੀ ਪੀਸ ਦਿੱਤੀ, ਫਿਰ ਉਹਦੇ ਸਮਝ ਲਓ ਹੱਥਾਂ ਤੇ ਜੀਵਨ ਤੇ ਲੱਗ ਗਏ। ਇਹ ਨਾਨਕ ਆ ਕੇ ਭਾਈ ਜਿਨ੍ਹਾਂ ਤੇ ਮਾਲਕ ਪ੍ਰਭੂ ਨੇ ਮਿਹਰ ਕੀਤੀ ਹੈ, ਉਹਨਾਂ ਦੀ ਬਾਂਹ ਫੜ ਕੇ ਸੰਸਾਰ ਸਾਗਰ ਤੋਂ ਪ੍ਰਭੂ ਨੇ ਕੱਢ ਲਿਆ ਹੈ। ਪ੍ਰਭ ਆਣ ਆਣ ਮਹਿੰਦੀ ਪੀਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਨ ਕੋ ਠਾਕੁਰ ਕਿਰਪਾ ਧਾਰੀ, ਬਾਹਾਂ ਪਕਰ ਨਾਨਕ ਕੱਢ ਲਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।